ਦੇਸ਼ ਭਰ ਦੇ ਵਿੱਚ ਮਨਾਇਆ ਗਿਆ 75ਵਾਂ ਗਣਰਾਜ ਦਿਹਾੜਾ। ਰਾਸ਼ਟਰਪਤੀ ਮੁਰਮੂ ਨੇ ਕਰਤੱਵਿਆ ਪਥ ਤੇ ਲਹਿਰਾਇਆ ਤਿਰੰਗਾ, ਪਰੇਡ ਤੋਂ ਲਈ ਸਲਾਮੀ। ਰਾਸ਼ਟਰਪਤੀ ਮੁਰਮੂ ਅਤੇ ਫਰਾਂਸ ਦੇ ਰਾਸ਼ਟਰਪਤੀ ਪੁਰਾਤਨ ਬੱਗੀ ਦੇ ਵਿੱਚ ਕਰਤੱਵਿਆ ਪਥ ਪਹੁੰਚੇ। ਗਣਤੰਤਰ ਦਿਹਾੜੇ ਤੇ ਕਰਤੱਵਿਆ ਪਥ ਤੋਂ ਦੁਨੀਆ ਨੇ ਦੇਖੀ ਭਾਰਤ ਦੀ ਤਾਕਤ। ਨਾਰੀ ਸ਼ਕਤੀ ਨੇ ਰਚਿਆ ਇਤਿਹਾਸ। ਪਹਿਲੀ ਵਾਰ ਤਿੰਨੇ ਸੈਨਾਵਾਂ ਦੀ ਪਰੇਡ ਦੀ ਮਹਿਲਾ ਅਫਸਰਾਂ ਨੇ ਕੀਤੀ ਅਗਵਾਈ। ਬੀਐਸਐਫ ਦੇ ਮਹਿਲਾ ਬੈਂਡ ਨੇ ਵੀ ਕੀਤਾ ਮਾਰਚ। ਕਰਤੱਵਿਆ ਪਥ ਤੇ ਦਿਖੀ ਭਾਰਤ ਦੇ ਸੱਭਿਆਚਾਰ ਦੀ ਝਲਕ। ਯੂਪੀ ਦੀ ਝਾਕੀ ਦੇ ਵਿੱਚ ਭਗਵਾਨ ਰਾਮ ਦੇ ਬਾਲ ਰੂਪ ਦੇ ਦਰਸ਼ਨ। ਹਰਿਆਣਾ ਦੀ ਝਾਕੀ ਦੇ ਵਿੱਚ ਮਹਿਲਾ ਸਸ਼ਕਤੀਕਰਨ ਤੇ ਜ਼ੋਰ। ਅਸਮਾਨ ਦੇ ਵਿੱਚ ਦਿਖਿਆ ਭਾਰਤੀ ਹਵਾਈ ਸੈਨਾ ਦਾ ਦਮ। ਤੇਜਸ, ਰਾਫੇਲ ਤੇ ਸੁਖੋਈ ਨੇ ਦਿਖਾਏ ਹੈਰਤ ਅੰਗੇਜ਼ ਕਰਤੱਬ। ਫਲਾਈ ਪਾਸ ਦੇ ਵਿੱਚ ਪ੍ਰਚੰਡ ਹੈਲੀਕਾਪਟਰ ਨੇ ਉਕੇਰੀ ਰੁਦਰ ਦੀ ਤਸਵੀਰ। ਕਰਤੱਵਿਆ ਪਥ ਤੇ ਪਹਿਲੀ ਵਾਰ ਸਿੱਖ ਫੌਜੀ ਪਤੀ ਪਤਨੀ ਨੇ ਕੀਤਾ ਮਾਰਚ। ਮੇਜਰ ਸਰਬਜੀਤ ਸਿੰਘ ਨੇ ਸਿੱਖ ਰੈਜੀਮੈਂਟ ਨੂੰ ਕੀਤਾ ਲੀਡ ਤਾਂ ਚੁਣੌਤੀ ਸ਼ਰਮਾ ਨੇ ਆਪੋ ਆਪਣੇ ਦਸਤੇ ਦੀ ਕੀਤੀ ਅਗਵਾਈ। ਕਰਤੱਵਿਆ ਪਥ ਤੇ ਫਰਾਂਸੀਸੀ ਸੈਨਾ ਦੇ ਸੰਯੁਕਤ ਬੈਂਡ ਨੇ ਕੀਤਾ ਮਾਰਚ। 30 ਮੈਂਬਰੀ ਬੈਂਡ ਦਾ ਕੈਪਟਨ ਨੇ ਕੀਤੀ ਅਗਵਾਈ। ਗਣਤੰਤਰ ਦਿਵਸ ਮੌਕੇ ਨੈਸ਼ਨਲ ਵਾਰ ਮੈਮੋਰੀਅਲ ਪਹੁੰਚੇ ਪੀਐਮ ਮੋਦੀ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕੀਤਾ ਪੀਐਮ ਦਾ ਸਵਾਗਤ। ਪੀਐਮ ਮੋਦੀ ਨੇ ਵੀਰ ਸ਼ਹੀਦਾਂ ਨੂੰ ਦਿੱਤੀ ਸ਼ਰਧਾਂਜਲੀ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਦਿੱਲੀ ਦੇ ਵਿੱਚ ਆਪਣੀ ਰਿਹਾਇਸ਼ ਤੇ ਤਿਰੰਗਾ ਲਹਿਰਾਉਣ ਦੀ ਰਸਮ ਨਿਭਾਈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਆਪਣੇ ਘਰ ਦੇ ਵਿੱਚ ਕੀਤੀ ਝੰਡਾ ਲਹਿਰਾਉਣ ਦੀ ਰਸਮ, ਪਰੇਡ ਤੋਂ ਲਈ ਸਲਾਮੀ। ਦਿੱਲੀ 'ਚ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਬੀਜੇਪੀ ਦਫ਼ਤਰ ਦੇ ਵਿੱਚ ਤਿਰੰਗਾ ਲਹਿਰਾਇਆ ਤੇ ਦੇਸ਼ ਵਾਸੀਆਂ ਨੂੰ ਗਣਰਾਜ ਦਿਹਾੜੇ ਦੀ ਦਿੱਤੀ ਵਧਾਈ। ਲੋਕ ਸਭਾ ਸਪੀਕਰ ਓਮ ਬਿਰਲਾ ਨੇ ਦਿੱਲੀ ਦੇ ਵਿੱਚ ਕੌਮੀ ਝੰਡਾ ਲਹਿਰਾਇਆ ਤੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਆਰਐਸਐਸ ਮੁਖੀ ਮੋਹਨ ਭਾਗਵਤ ਨੇ ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ ਤਿਰੰਗਾ ਫਹਿਰਾਇਆ। ਪੰਜਾਬ 'ਚ ਵੀ ਗਣਤੰਤਰ ਦਿਹਾੜੇ ਦਾ ਜਸ਼ਨ। ਸੀਐਮ ਮਾਨ ਨੇ ਲੁਧਿਆਣਾ ਦੇ ਵਿੱਚ ਨਿਭਾਈ ਤਿਰੰਗੇ ਦੀ ਰਸਮ। ਬੋਲੇ, ਮੈਨੂੰ ਨੈਕਸਟ ਇਲੈਕਸ਼ਨ ਦੀ ਨਹੀਂ, ਨੈਕਸਟ ਜਨਰੇਸ਼ਨ ਦੀ ਹੈ ਫਿਕਰ। ਨੌਜਵਾਨਾਂ ਨੂੰ ਨੌਕਰੀਆਂ ਕਰਨ ਵਾਲਾ ਨਹੀਂ, ਨੌਕਰੀਆਂ ਵੰਡਣ ਵਾਲਾ ਬਣਾਵਾਂਗੇ। ਦਿੱਲੀ ਪਰੇਡ ਦੇ ਵਿੱਚ ਨਹੀਂ ਮਿਲੀ ਥਾਂ ਤਾਂ ਲੁਧਿਆਣਾ ਦੇ ਵਿੱਚ ਦਿਖਾਈਆਂ ਗਈਆਂ ਪੰਜਾਬ ਵੱਲੋਂ ਤਿਆਰ ਕੀਤੀਆਂ ਝਾਕੀਆਂ। ਸੀਐਮ ਮਾਨ ਦਾ ਕੇਂਦਰ ਤੇ ਨਿਸ਼ਾਨਾ। ਬੋਲੇ, ਪੰਜਾਬ ਦੀ ਬਦੌਲਤ ਹੀ ਦੇਸ਼ ਨੂੰ ਮਿਲਿਆ ਰਿਪਬਲਿਕ ਡੇ, ਬਗੈਰ ਪੰਜਾਬ ਤੁਸੀਂ ਕਿਵੇਂ ਮਨਾ ਲੋਗੇ ਆਜ਼ਾਦੀ ਦਿਹਾੜੇ? ਪਟਿਆਲਾ 'ਚ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਲਹਿਰਾਇਆ ਝੰਡਾ, ਪਰੇਡ ਤੋਂ ਲਈ ਸਲਾਮੀ, ਸ਼ਹੀਦਾਂ ਦੀ ਕੁਰਬਾਨੀ ਨੂੰ ਕੀਤਾ ਨਮਨ। ਰੂਪਨਗਰ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਗਣਤੰਤਰ ਦਿਹਾੜੇ ਦੇ ਮੌਕੇ ਫਹਿਰਾਇਆ ਗਿਆ ਝੰਡਾ, ਪਰੇਡ ਤੋਂ ਲਈ ਸਲਾਮੀ। ਜਲੰਧਰ 'ਚ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਲਹਿਰਾਇਆ ਝੰਡਾ। ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਕੀਤਾ ਗਿਆ ਸਮਾਗਮ। ਆਪ ਦੇ ਵਿਧਾਇਕ ਰਮਨ ਅਰੋੜਾ, ਸ਼ੀਤਲ ਅੰਗੁਰਾਲ ਵੀ ਮੌਕੇ ਤੇ ਰਹੇ ਮੌਜੂਦ। ਬਠਿੰਡਾ ਦੇ ਖੇਡ ਸਟੇਡੀਅਮ ਦੇ ਵਿੱਚ ਪੰਜਾਬ ਦੇ ਬਿਜਲੀ ਮੰਤਰੀ ਨੇ ਲਹਿਰਾਇਆ ਝੰਡਾ। ਹਰਭਜਨ ਸਿੰਘ ਈਟੀਓ ਨੇ ਪਰੇਡ ਤੋਂ ਲਈ ਸਲਾਮੀ। ਮੋਹਾਲੀ 'ਚ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਲਹਿਰਾਇਆ ਝੰਡਾ। ਜ਼ਿਲ੍ਹਾ ਪੱਧਰੀ ਸਮਾਗਮ ਦੇ ਦੌਰਾਨ ਉਹਨਾਂ ਦੀ ਪਤਨੀ ਯੋਤੀ ਯਾਦਵ, ਐਸਪੀ ਮੋਹਾਲੀ ਵੀ ਰਹੇ ਮੌਜੂਦ।
ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੇ ਨਵਾਂ ਸ਼ਹਿਰ ਦੇ ITI ground ਦੇ ਵਿੱਚ ਲਹਿਰਾਇਆ ਤਿਰੰਗਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਜਾ ਕੇ ਸ਼ਹੀਦੀ ਸਮਾਰਕ ਤੇ ਸ਼ਰਧਾ ਦੇ ਫੁੱਲ ਕੀਤੇ ਭੇਟ। ਗਣਤੰਤਰ ਦਿਵਸ ਦੇ ਮੌਕੇ ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚੇ ਪਠਾਨਕੋਟ। ਸਟੇਡੀਅਮ ਦੇ ਵਿੱਚ ਲਹਿਰਾਇਆ ਗਿਆ ਝੰਡਾ। ਸ੍ਰੀ ਮੁਕਤਸਰ ਸਾਹਿਬ ਵਿਖੇ ਗਣਤੰਤਰ ਦਿਵਸ ਸਮਾਗਮ ਦੇ ਦੌਰਾਨ ਡਾਕਟਰ ਬਲਬੀਰ ਸਿੰਘ ਨੇ ਝੰਡਾ ਲਹਿਰਾਉਣ ਦੀ ਰਸਮ ਕੀਤੀ ਅਦਾ, ਮਾਰਚ ਪਾਸਟ ਦਾ ਨਿਰੀਖਣ ਕੀਤਾ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸੰਗਰੂਰ ਦੇ ਪੁਲਿਸ ਲਾਈਨ ਸਟੇਡੀਅਮ ਦੇ ਵਿੱਚ ਲਹਿਰਾਇਆ ਤਿਰੰਗਾ। ਗਣਤੰਤਰ ਦਿਵਸ ਦੀਆਂ ਦਿੱਤੀਆਂ ਗਈਆਂ ਵਧਾਈਆਂ। ਮੋਗਾ 'ਚ ਗਣਤੰਤਰ ਦਿਵਸ ਦੇ ਮੌਕੇ ਮੰਤਰੀ ਬਲਕਾਰ ਸਿੰਘ ਦੇ ਵੱਲੋਂ ਫਹਿਰਾਇਆ ਗਿਆ ਝੰਡਾ। ਇਸ ਮੌਕੇ ਕੱਢੀਆਂ ਗਈਆਂ ਝਾਕੀਆਂ। ਪੰਜਾਬ ਪੁਲਿਸ ਦੇ ਜਵਾਨਾਂ ਤੇ ਸਕੂਲੀ ਬੱਚਿਆਂ ਨੇ ਪਰੇਡ ਦੇ ਵਿੱਚ ਲਿਆ ਹਿੱਸਾ। ਫਿਰੋਜ਼ਪੁਰ ਦੇ ਵਿੱਚ ਮੰਤਰੀ ਗੁਰਮੀਤ ਸਿੰਘ ਮੀਤ ਹੇਰ ਨੇ ਹੁਸੈਨੀਵਾਲਾ ਬਾਰਡਰ ਤੇ ਸ਼ਹੀਦਾਂ ਦੀ ਸਮਾਧੀ ਨੂੰ ਕੀਤਾ ਨਮਨ। ਦੇਸ਼ ਵਾਸੀਆਂ ਨੂੰ ਗਣਤੰਤਰ ਦਿਹਾੜੇ ਦੀਆਂ ਦਿੱਤੀਆਂ ਵਧਾਈਆਂ। 26 ਜਨਵਰੀ ਮੌਕੇ ਹਰਿਆਣਾ ਦੇ ਸੀਐਮ ਮਨੋਹਰ ਲਾਲ ਨੇ ਕਰਨਾਲ ਦੇ ਵਿੱਚ ਲਹਿਰਾਇਆ ਤਿਰੰਗਾ। ਪਰੇਡ ਤੋਂ ਲਈ ਗਈ ਸਲਾਮੀ। ਸਮਾਗਮ ਦੇ ਵਿੱਚ ਰਾਮ, ਲక్ష్ਮਣ ਤੇ ਹਨੂਮਾਨ ਬਣ ਕੇ ਆਏ ਕਲਾਕਾਰ ਦੇ ਪੈਰ ਛੂਹ ਕੇ ਲਿਆ ਆਸ਼ੀਰਵਾਦ। ਭਾਰਤ ਚੀਨ ਸਰਹੱਦ ਤੇ ਤਾਇਨਾਤ ITBP ਦੇ ਹਿਮਵੀਰਾਂ ਨੇ ਲਹਿਰਾਇਆ ਤਿਰੰਗਾ। ਕੌਮੀ ਝੰਡੇ ਨੂੰ ਦਿੱਤੀ ਸਲਾਮੀ। ਭਾਰਤ ਮਾਤਾ ਦੀ ਜੈ ਦੇ ਲਗਾਏ ਗਏ ਨਾਅਰੇ। 75ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਅਟਾਰੀ ਵਾਹਗਾ ਸਰਹੱਦ ਤੇ BSF ਦੇ ਵੱਲੋਂ ਫਹਿਰਾਇਆ ਗਿਆ ਤਿਰੰਗਾ। ਦੇਸ਼ ਵਾਸੀਆਂ ਨੂੰ ਦਿੱਤੀਆਂ ਗਈਆਂ ਵਧਾਈਆਂ। 52 ਸਵਾਰੀਆਂ ਦੇ ਫੈਸਲੇ ਤੇ ਟਰਾਂਸਪੋਰਟ ਮੰਤਰੀ ਦਾ ਬਿਆਨ। ਬੋਲੇ, ਦੋ ਚਾਰ ਵੱਧ ਸਵਾਰੀਆਂ ਚੜਾਉਣ ਤੇ ਨਹੀਂ ਕੀਤਾ ਮਨਾ। ਓਵਰਲੋਡਿੰਗ ਤੇ ਦਿੱਤੇ ਮੇਰੇ ਬਿਆਨ ਨੂੰ ਯੂਨੀਅਨ ਨੇ ਗਲਤ ਢੰਗ ਦੇ ਨਾਲ ਲਿਆ। ਪੰਜਾਬ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਤਿਆਰ। ਕੱਲ੍ਹ ਸੀਐਮ Bhagwant Mann ਲੱਦਰ ਤੋਂ ਐਸਐਸਐਫ ਦੀ ਕਰਨਗੇ ਸ਼ੁਰੂਆਤ। ਸੜਕ ਹਾਦਸਿਆਂ ਦੇ ਪੀੜਤਾਂ ਦੀ ਮਦਦ ਕਰੇਗੀ ਐਸਐਸਐਫ। 26 ਜਨਵਰੀ ਦੇ ਮੌਕੇ ਤੇ ਦੇਸ਼ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਹੱਲਾ ਬੋਲ। ਸ਼ਹਿਰ ਸ਼ਹਿਰ ਦੇ ਵਿੱਚ ਕੱਢਿਆ ਟਰੈਕਟਰ ਮਾਰਚ। ਕੇਂਦਰ ਸਰਕਾਰ ਤੋਂ ਪੈਂਡਿੰਗ ਮੰਗਾਂ ਨੂੰ ਜਲਦ ਪੂਰੀਆਂ ਕਰਨ ਦੀ ਮੰਗ। ਮੋਹਾਲੀ 'ਚ ਕੌਮੀ ਇਨਸਾਫ ਮੋਰਚੇ ਦਾ ਵੱਡਾ ਪ੍ਰਦਰਸ਼ਨ। ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਕੱਢਿਆ ਰੋਸ ਮਾਰਚ। ਲੰਬੇ ਸਮੇਂ ਤੋਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਡਟੇ ਹੋਏ ਨੇ ਪ੍ਰਦਰਸ਼ਨਕਾਰੀ। ਬਠਿੰਡਾ 'ਚ ਮੰਗਾਂ ਨੂੰ ਲੈ ਕੇ ਠੇਕਾ ਮੁਲਾਜ਼ਮ ਸੰਘਰਸ਼ ਦੇ ਵੱਲੋਂ ਕੱਢਿਆ ਗਿਆ ਰੋਸ ਮਾਰਚ। ਠੇਕੇਦਾਰੀ ਸਿਸਟਮ ਬੰਦ ਕਰਨ ਦੀ ਕੀਤੀ ਜਾ ਰਹੀ ਹੈ ਮੰਗ। ਤੀਜੀ ਵਾਰ ਪਿਤਾ ਬਣ ਗਏ ਸੀਐਮ Bhagwant Mann. ਗਣਰਾਜ ਦਿਹਾੜੇ ਤੇ ਲੋਕਾਂ ਦੇ ਨਾਲ ਸ਼ੇਅਰ ਕੀਤੀ ਗੁੱਡ ਨਿਊਜ਼। ਬੋਲੇ, ਮੇਰੇ ਘਰ ਵੀ ਆਉਣ ਵਾਲੀ ਹੈ ਖੁਸ਼ੀ। ਪਦਮ ਪੁਰਸਕਾਰਾਂ ਦੇ ਵਿੱਚ ਪੰਜਾਬ ਦੀਆਂ ਦੋ ਹਸਤੀਆਂ ਸ਼ਾਮਿਲ। ਅਦਾਕਾਰਾ ਨਿਰਮਲ ਰਿਸ਼ੀ ਤੇ ਥੀਏਟਰ ਕਲਾਕਾਰ ਪ੍ਰਾਣ ਸੱਭਰਵਾਲ ਨੂੰ ਪਦਮ ਸ਼੍ਰੀ ਪੁਰਸਕਾਰ। ਆਪੋ ਆਪਣੇ ਖੇਤਰ ਦੇ ਵਿੱਚ ਵਿਲੱਖਣ ਸੇਵਾਵਾਂ ਦੇ ਲਈ ਮਿਲਿਆ ਸਨਮਾਨ। ਰਾਮ ਰਹੀਮ ਦੀ ਪੈਰੋਲ ਦੇ ਵਿੱਚ 10 ਦਿਨ ਦਾ ਵਾਧਾ। ਗਣਤੰਤਰ ਦਿਹਾੜੇ ਤੇ ਹਰਿਆਣਾ ਸਰਕਾਰ ਦੇ ਸਪੈਸ਼ਲ ਛੋਟ ਦਾ ਮਿਲਿਆ ਫਾਇਦਾ। ਹੁਣ 60 ਦਿਨ ਜੇਲ੍ਹ ਤੋਂ ਬਾਹਰ ਰਹੇਗਾ ਡੇਰਾ ਮੁਖੀ। ਬਠਿੰਡਾ ਦੇ ਪਿੰਡ ਚੋਕੇ ਦੇ ਵਿੱਚ ਦੋਸਤ ਨੇ ਆਪਣੇ ਦੋਸਤ ਦਾ ਕੀਤਾ ਕਤਲ। ਦੋਸਤ ਦੇ ਘਰ ਦੇ ਵਿੱਚ ਹੀ ਇੱਕ ਡੂੰਘੇ ਟੋਏ ਦੇ ਵਿੱਚ ਮਿਲੀ ਲਾਸ਼। ਦੋ ਮੁਲਜ਼ਮਾਂ ਨੂੰ ਕੀਤਾ ਗਿਆ ਗ੍ਰਿਫਤਾਰ। ਦਸੂਹਾ 'ਚ ਸੜਕ ਕਿਨਾਰੇ ਖੜੀ ਮਿਲੀ ਲਾਵਾਰਿਸ ਥਾਰ। ਥਾਰ ਤੇ ਗੋਲੀਆਂ ਦੇ ਨਿਸ਼ਾਨ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ। ਪੁਲਿਸ ਨੇ ਗੈਂਗਵਾਰ ਦੀ ਘਟਨਾ ਦਾ ਜਤਾਇਆ ਸ਼ੱਕ। ਲੁਧਿਆਣਾ ਦੇ ਪ੍ਰਤਾਪ ਬਾਜ਼ਾਰ ਦੇ ਨੇੜਿਓਂ ਚੋਰੀ ਹੋਇਆ ਮੋਟਰਸਾਈਕਲ ਲੋਕਾਂ ਨੇ ਕੀਤਾ ਬਰਾਮਦ। ਰੇਲਵੇ ਸਟੇਸ਼ਨ ਦੀ ਪਾਰਕਿੰਗ ਦੇ ਨੇੜੇ ਤੋਂ ਮਿਲੀ ਬਾਈਕ। ਨਸ਼ੇੜੀ ਦਾ ਲੋਕਾਂ ਨੇ ਚਾੜਿਆ ਕੁਟਾਪਾ।